ਉਹਨਾਂ ਦੀ ਸਾਡੇ ਮਾਨਯੋਗ ਐਸਐਸਪੀ ਸਾਹਿਬ ਵੱਲੋਂ ਜਿਹੜੇ ਨਸ਼ਾ ਦੇ ਖਿਲਾਫ ਮੇਮ ਜਿਹੜੀ ਵਿਢੀ ਆ ਸਾਡੇ ਮਾਨਯੋਗ ਐਸਐਸਪੀ ਅਖਨੀ ਕਟਿਆਲੀ ਖਨਾ ਉਹਨਾਂ ਦੀ ਅਗਵਾਈ ਦੇ ਥਲੇ ਸਾਡੇ ਸੀਏ ਪਾਰਟੀ ਤੇ ਸਾਡੀ ਜਿਹੜੀ ਸੁਨਾਲਾ ਪੁਲਿਸ ਸੀ ਜੁਆਇੰਟ ਆਪਰੇਸ਼ਨ ਦੇ ਦੌਰਾਨ ਜਿਹੜਾ ਇਹ ਗੱਡੀ ਅਸੀਂ ਰੋਕੀ ਆ ਜਿਹਦੇ ਵਿੱਚ ਮੁਹੰਮਦ ਅਲੀ ਉਰਫ ਲਾਣੂ ਪੁੱਤਰ غلام ਜਿਹੜਾ ਇਹ ਚੰਬੇ ਜ਼ਿਲ੍ਹੇ ਦਾ ਰਹਿਣ ਵਾਲਾ ਸੀ ਜਿਹੜੀ ਬਲੇਰੋ ਪਿਕਅਪ ਰੋਕੀ ਐ ਐਚਪੀ 47ਏ 1599 ਨੰਬਰ ਹੈਗਾ ਇਹਦੇ ਵਿੱਚੋਂ ਅਪਰੋਕਸੀਵੇਟਿਕ ਕੁਇੰਟਰ 98 98.ਸਮਥਿੰਗ ਜਿਹੜੇ ਰੂਟ ਰਿਕਵਰ ਹੋਏ ਜਨ ਜਿਹੜੇ ਸੀ ਕਰਜ਼ੇ ਲਗਤ ਤਰੀ ਸਾਡੀ ਜਾਰੀ ਹੈ ਇਹ ਜਿਹੜੀ ਨਸ਼ਿਆਂ ਦੇ ਵਿਰੁੱਧ ਜਿਹੜੀ ਮੈਂਬਡੀ ਆ ਉਹਦੀ ਖੰਨਾ ਜ਼ਿਲ੍ਹਾ ਦੀ ਸਾਡੀ ਜਿਹੜੀ ਹੈ ਬਹੁਤ ਹੀ ਵੱਡੀ ਕਾਮਯਾਬੀ ਹੈ ਤੇ ਅੱਗੇ ਸਾਡੇ ਜਿਹੜੇ ਮਾਨਯੋਗ ਐਸਐਸਸੀ ਸਾਹਿਬ ਨੂੰ ਇਸ ਤਰ੍ਹਾਂ ਹੀ ਪ੍ਰੋਗਰੈਸ ਚਲਾਏ ਜਾਵਾਂਗੇ ਤੇ ਸਾਡੇ ਐਸਪੀਡੀ ਸਾਹਿਬ ਸਰਵੋ ਜਨਰਲ ਸਾਹਿਬ ਉਹਨਾਂ ਦੀ ਗਵਾਈ ਦੇ ਵਿੱਚ ਸਾਡੇ ਸੀਏ ਜਾਰ ਬਹੁਤ ਹੀ ਵੱਡੀ ਬਲੱਬਦੀ ਹੈ ਜਿਹੜੀ ਏਡੀ ਵੱਡੀ ਮਾਤਰਾ ਦੇ ਵਿੱਚ ਜਿਹੜੀ ਆ ਡੋਡੇ ਜਿਹੜੇ ਪੜੇ ਗੱਡੀ ਨੰਬਰ ਕਿੰਨਾ ਜੀ ਤੇ ਟੋਟਲ ਜਿਹੜੀ ਅਮਾਉਂਟ ਹੈ ਉਹ ਕਿੰਨੀ ਹੈ ਇਹਨਾਂ ਦੀ ਸੇਬਾਂ ਵਾਲੀ ਗੱਡੀ ਨੂੰ ਸੇਬਾਂ ਦੀ ਜਿਹੜੀ ਬਲੇਰੋ ਪਿਕਅਪ ਹੈ ਉਹਦੇ ਵਿੱਚ ਇਹ 10 ਬੋਰੀਆਂ ਜਿਹੜੀਆਂ ਤੇਲਿਆਂ ਦੇ ਵਿੱਚ ਪਾਈ ਹੋਈ ਸੀ ਗੱਡੀ ਦਾ ਨੰਬਰ ਐਚਪੀ 47 ਏ 1589 ਹੈ ਬਲੇਰੋ ਪਿਕਅਪ ਪਿੱਛੇ ਜਿਹੜੇ ਵਿੱਚ ਮੋਟਰ ਸਵਰਨਟੀ ਸੀ ਪਿੱਛੇ ਸੇਪਰੇ ਆਏ ਸੀ ਉਹਦੇ ਅਗਲੇ ਪਾਸੇ ਜਿਹੜੀ ਰੋਡਾਂ ਦੀਆਂ ਪੁਰੀਆਂ ਸੀਨੇ ਪਰੇ ਸਰ ਕਿੱਥੇ ਲੈ ਕੇ ਜਾ ਰਹੇ ਆ ਅਸੀਂ ਕੁਝ ਦੱਸਿਆ ਨਹੀਂ ਤੇ ਤ੍ਰਤੀਸ਼ ਦਾ ਪਾਰਟ ਹੈ ਜਿਹਦਾ ਅਸੀਂ ਘੰਟਾ ਇੱਕ ਪਹਿਲਾਂ ਫੜੀ ਹੈ ਰੁਕੇ ਆ ਸਾਡੀ ਤ੍ਰਤੀਸ਼ ਦੂਏ ਗੋਂ ਹੈ ਉਹ ਤੋਂ ਬਾਅਦ ਇਹਦੇ ਬਾਰੇ ਡਿਸਕਲੋਜ਼ ਕੀਤਾ ਲੈ ਕੇ ਕਿੱਥੋਂ ਆ ਰਹੇ ਸੀ ਜੀ 25 ਗੋਤੇ ਚੰਬੇ ਪਿੰਡ ਤੋਂ ਚੰਬਾ ਜ਼ਿਲ੍ਹਾ ਹਿਮਾਚਲ ਪ੍ਰਦੇਸ਼ ਉਹ ਡਰੱਗ ਮਨੂ ਵਗੈਰਾ ਗ੍ਰਾਮਦੋਈਏ ਨਹੀਂ ਨਹੀਂ ਹਜੇ ਨਹੀਂ ਹਜੇ ਅਸੀਂ ਸਾਡੀ ਤ੍ਰਤੀਸ਼ ਹੋਏ ਗੋਂ